ਸਭ ਸਾਲੇ ਚੋਰ ਨੇ ਇੰਡਸਟਰੀ 'ਚ, ਆਪਦੇ ਜੇਬਾਂ ਭਰਨ ਤੇ ਲੱਗੇ ਪਏ ਨੇ, ਲੱਗੇ ਪਏ ਨੇ। ਬਾਈ ਤੁਹਾਨੂੰ ਮੇਰੇ ਤੇ ਯਕੀਨ ਨਹੀਂ, ਤੁਹਾਡਾ ਮੈਂ ਵੱਡਾ, ਤੁਹਾਡਾ ਮੈਂ ਛੋਟਾ ਭਰਾ ਵਾਂ, ਤੁਹਾਡੇ ਪਿੱਛੇ ਮੈਂ ਐਡਾ ਸਟੈਂਡ ਲਿਆ, ਉਹਨੂੰ ਪੈਸੇ ਦਿੱਤੇ, ਤੁਹਾਡਾ ਖਹਿੜਾ ਛੁਡਾਇਆ। ਬਾਈ ਮੈਂ ਤੁਹਾਡੇ ਲਈ ਖੜਿਆ। ਹੁਣ ਗੱਲਾਂ ਆਉਂਦੀਆਂ ਨੇ ਸਾਰਿਆਂ ਨੂੰ, ਹੁਣ ਸਾਰਿਆਂ ਨੇ Simar Doraha ਬਣਾਇਆ ਵੀ Simar Doraha ਨੂੰ ਮੈਂ ਕੰਮ ਦਿੱਤਾ, ਮੈਂ ਦਿੱਤਾ, ਫਲਾਣੇ ਨੇ ਦਿੱਤਾ, ਇਹ ਨੇ ਦਿੱਤਾ, ਉਹਨੇ ਦਿੱਤਾ, ਛੁਣਛਣਾ ਦਿੱਤਾ ਮੈਨੂੰ ਤੁਸੀਂ। ਕੱਲਾ ਆਰਟਿਸਟ ਆ ਮੈਂ ਇੰਡਸਟਰੀ ਦਾ ਜਿਹਦਾ ਇੱਕ ਗਾਣਾ ਆਉਣ ਤੋਂ ਪਹਿਲਾਂ ਇੰਸਟਾਗ੍ਰਾਮ ਤੇ ਡੇਢ ਲੱਖ ਫੋਲੋਅਰ ਸੀ। ਸਾਲੇ Simar Doraha ਨੂੰ ਬਣਾਉਣ ਵਾਲੇ ਹੋਏ ਆ, ਅਸੀਂ ਬਣਾਇਆ, ਅਸੀਂ ਬਣਾਇਆ, ਕਿਸੇ ਨੇ ਕੁਝ ਨਹੀਂ ਬਣਾਇਆ ਮੈਨੂੰ। Simar Doraha ਨੇ ਚੈਨਲ ਖੜੇ ਕੀਤੇ ਨੇ, ਕਿਸੇ ਨੂੰ ਭੁਲੇਖਾ ਹੋਵੇ। ਆ ਬੈਠਾ ਬੋਲਦਾ ਅੱਜ ਮੈਂ, ਤੇਰਾ ਨਾਮ ਤੈਨੂੰ ਜਾਣਦਾ ਕੌਣ ਸੀ, ਕੈਨੇਡਾ ਅਸੀਂ ਲੈ ਕੇ ਗਏ ਆ, ਫਲਾਣਾ ਅਸੀਂ ਕੀਤਾ, ਉਹ ਕੀਤਾ। ਉਹ ਮਲੰਗੋ ਤੁਹਾਨੂੰ ਤਾਂ ਮੈਂ ਲੈ ਕੇ ਗਿਆ ਕੈਨੇਡਾ। ਜਿੱਥੇ ਮੈਂ ਜਿਹੜੇ ਸਟੂਡੀਓ 'ਚ ਜਾਂਦਾ, ਜਿਹਦੇ ਕੋਲੇ ਜਾਂਦਾ, ਸਾਲੇ ਮੈਨੂੰ ਐਂ ਕਰਦੇ ਨੇ ਵੀ ਨਸ਼ੇੜੀ ਆ ਗਿਆ, ਨਸ਼ੇੜੀ ਆ ਗਿਆ, ਇਹ ਨਸ਼ਾ ਕਰਦਾ, ਇਹ ਇਹ ਕਰਦਾ, ਇਹ ਪਾਗਲ ਹੈ, ਇਹ ਉਹ ਹੈ, ਫਲਾਣਾ ਢਿਮਕਾ। ਓਏ ਵੀਰੇ, ਜੇ ਮੈਂ ਨਸ਼ੇੜੀ ਹੁੰਦਾ ਨਾ, ਜੇ ਮੈਂ ਐਡਾ ਪਾਗਲ ਹੁੰਦਾ, ਪਿਛਲੇ ਢਾਈ ਸਾਲ ਤੋਂ ਮੇਰੇ ਗਾਣੇ ਨਾ ਚੱਲ ਰਹੇ ਹੁੰਦੇ। ਹੁਣ ਆਵੇ ਮੇਰੇ ਕੋਲ ਕੋਈ ਗੀਤ ਲੈਣ, ਮੈਂ ਦਿੰਦਾ ਕਿਸੇ ਨੂੰ ਗੀਤ। ਸਾਲੇ ਹੋਏ ਨਾ, ਜਿਹੜਾ ਬੰਦਾ, ਜਿਸ ਬੰਦੇ ਕੋਲ ਹਾਰਨ ਨੂੰ ਕੁਝ ਨਾ ਨਾ ਹੋਵੇ, ਉਹ ਬੰਦਾ ਸਭ ਤੋਂ ਜ਼ਿਆਦਾ ਖਤਰਨਾਕ ਹੁੰਦਾ। ਇਹ ਗੱਲ ਜ਼ਿੰਦਗੀ 'ਚ ਯਾਦ ਰੱਖਿਓ। ਹੁਣ ਗੱਲਾਂ ਆਉਂਦੀਆਂ ਨੇ ਸਾਰਿਆਂ ਨੂੰ, ਹੁਣ ਸਾਰਿਆਂ ਨੇ Simar Doraha ਬਣਾਇਆ ਵੀ Simar Doraha ਨੂੰ ਮੈਂ ਕੰਮ ਦਿੱਤਾ, ਮੈਂ ਦਿੱਤਾ, ਫਲਾਣੇ ਨੇ ਦਿੱਤਾ, ਇਹ ਨੇ ਦਿੱਤਾ, ਉਹਨੇ ਦਿੱਤਾ, ਛੁਣਛਣਾ ਦਿੱਤਾ ਮੈਨੂੰ ਤੁਸੀਂ। Simar Doraha ਆਪਣੇ ਦਮ ਤੇ ਹੀ ਖੜਾ ਹੋਇਆ ਬਾਬੂ। Simar Doraha ਨੂੰ ਨਾ ਤੁਸੀਂ ਫਸਾ ਲਿਆ ਸੀ। ਇਹਦਾ Simar Doraha ਪੜ੍ਹਿਆ ਲਿਖਿਆ ਸੀਗਾ, ਬਸ ਤਾਂ ਹੀ ਛੁੱਟ ਗਿਆ। ਜੇ ਕੋਈ ਹੋਰ ਮਲੰਗ ਹੁੰਦਾ ਵਿਚਾਰਾ ਤਾਂ ਤੁਸੀਂ ਡੁੱਕ ਲੈਂਦੇ। ਤੇ ਜਿਹੜੇ ਮੇਰੇ ਭਰਾ ਨੇ ਉਹਦੇ ਤੋਂ ਪੈਸੇ ਦੇ ਕੇ ਮੇਰਾ ਖਹਿੜਾ ਛਡਾਇਆ, ਉਹਦੇ ਨਾਲ ਮੇਰਾ ਇੱਕ ਵਰਬਲੀ ਕੰਟਰੈਕਟ ਸੀ। ਮੈਂ ਕਿਹਾ ਬਾਬੇ ਤੂੰ ਉਹਨੂੰ ਪੈਸੇ ਦੇ ਰਿਹਾ, ਮੈਂ ਕਿਹਾ ਮੈਂ ਤੇਰੇ ਨਾਲ ਜ਼ਿੰਦਗੀ 'ਚ ਸਾਈਨ ਨਹੀਂ, ਮੈਂ ਕਿਹਾ ਮੈਂ ਕਰਨੇ ਤੈਨੂੰ, ਆਪਾਂ ਸਾਈਨ ਨਹੀਂ ਕਰਾਂਗੇ, ਕਿਉਂਕਿ ਸਾਈਨ ਤਾਂ ਮੈਂ ਕਿਹਾ ਮੈਂ ਪਹਿਲਾਂ ਹੀ ਉਹਦੇ ਕੋਲੇ ਆ। ਮੈਂ ਕਿਹਾ ਸਾਈਨ ਨਹੀਂ ਕਰੂੰਗਾ, ਮੈਂ ਕੰਮ ਕਰੂੰਗਾ ਤੇਰੇ ਨਾਲ, ਸਾਰੀ ਜ਼ਿੰਦਗੀ ਕੰਮ ਕਰੂੰਗਾ। ਕਹਿੰਦਾ ਠੀਕ ਆ ਬਾਈ। ਉਹ ਸਾਲਾ ਮੈਂ ਜਦੋਂ ਕੈਨੇਡਾ ਜਾਣਾ ਸੀ, ਮੈਨੂੰ ਕਹਿੰਦਾ ਬਾਈ ਆ ਕੈਨੇਡਾ ਵਾਲੇ ਕਾਗਜ਼ ਨੇ, ਸਾਈਨ ਕਰ ਦੇ ਇਹਨਾਂ ਤੇ। ਮੈਂ ਕਿਹਾ ਕਰ ਦਿੰਦੇ ਆ ਜੀ, ਲਿਆਓ। ਮੈਂ ਉਹਨੂੰ ਕਿਹਾ, ਮੈਂ ਕਿਹਾ ਇਹ ਸਾਲਾਂ ਵਾਲੇ ਕਾਗਜ਼ ਤਾਂ ਨਹੀਂ? ਮੈਂ ਕਿਹਾ ਫੇਰ ਫੁੱਦੂ ਜਿਹਾ ਕੰਮ ਨਾ ਕਰਦੀ। ਮਸਾਂ ਮੈਂ ਉਹਦੇ ਤੋਂ ਖਹਿੜਾ ਛੁਡਾਇਆ ਦਸ ਸਾਲਾਂ ਵਾਲਾ। ਫੇਰ ਮੈਂ ਕਿਹਾ ਫੁੱਦੂ ਜਿਹਾ ਕੰਮ ਨਾ ਕਰਦੀ, ਸਾਲਾਂ ਵਾਲੇ ਕਾਗਜ਼ ਨਾ ਹੋਣ। ਬਾਈ ਤੁਹਾਨੂੰ ਮੇਰੇ ਤੇ ਯਕੀਨ ਨਹੀਂ, ਤੁਹਾਡਾ ਮੈਂ ਵੱਡਾ, ਤੁਹਾਡਾ ਮੈਂ ਛੋਟਾ ਭਰਾ ਵਾਂ, ਤੁਹਾਡੇ ਪਿੱਛੇ ਮੈਂ ਐਡਾ ਸਟੈਂਡ ਲਿਆ, ਉਹਨੂੰ ਪੈਸੇ ਦਿੱਤੇ, ਤੁਹਾਡਾ ਖਹਿੜਾ ਛੁਡਾਇਆ। ਬਾਈ ਮੈਂ ਤੁਹਾਡੇ ਲਈ ਖੜਿਆ।
ਸਭ ਸਾਲੇ ਚੋਰ ਨੇ ਇੰਡਸਟਰੀ 'ਚ, ਆਪਦੇ ਜੇਬਾਂ ਭਰਨ ਤੇ ਲੱਗੇ ਪਏ ਨੇ, ਲੱਗੇ ਪਏ ਨੇ। ਮੇਰੇ ਸਾਲਾ ਮੈਨੂੰ ਇੱਕ ਗੱਲ ਪਤਾ ਹੈ, ਕੱਲਾ ਆਰਟਿਸਟ ਆ ਮੈਂ ਇੰਡਸਟਰੀ ਦਾ ਜਿਹਦਾ ਇੱਕ ਗਾਣਾ ਆਉਣ ਤੋਂ ਪਹਿਲਾਂ ਇੰਸਟਾਗ੍ਰਾਮ ਤੇ ਡੇਢ ਲੱਖ ਫੋਲੋਅਰ ਸੀ, ਤੇ ਕੱਲਾ ਆਰਟਿਸਟ ਆ ਮੈਂ ਇੰਡਸਟਰੀ ਦਾ। ਬਾਬੇ ਦੀ ਕਿਰਪਾ ਮੇਰੇ ਤੇ ਤੇ ਆਪਣੀ ਮਿਹਨਤ ਤੇ ਭਰੋਸਾ ਮੈਨੂੰ। ਹੰਕਾਰ 'ਚ ਨਹੀਂ ਮੈਂ ਕਦੇ ਵੀ ਕਿਹਾ ਵੀ ਮੈਂ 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 ਕੁਛ ਨਹੀਂ। ਮੈਨੂੰ ਬਾਬੇ ਨੇ ਇੰਨੇ ਜੋਗਾ ਕੀਤਾ ਮੈਂ ਤਾਂ, ਮੇਰੇ ਮਾਪਿਓ ਨੇ ਮੈਨੂੰ ਇੰਨੇ ਜੋਗਾ ਮੇਰਾ ਸੰਸਕਾਰ ਦਿੱਤੇ, ਮੇਰੇ ਮਾਪਿਓ ਨੇ ਮੈਨੂੰ, ਮੇਰੀ ਮਾਂ ਨੇ ਇੰਨਾ ਵਧੀਆ ਪਾਲਿਆ ਪੋਸਿਆ, ਮੇਰੇ ਪਿਓ ਨੇ ਮੈਨੂੰ ਇੰਨੇ ਵਧੀਆ ਸੰਸਕਾਰ ਦਿੱਤੇ, ਮੈਂ ਸਟੱਡੀ ਇੰਨੀ ਵਧੀਆ ਕੀਤੀ, ਮੈਂ ਆਪਣੀ ਮਿਹਨਤ ਕੀਤੀ, ਮੈਂ ਤਾਂ ਇਸ ਜਗ੍ਹਾ ਤੇ ਪਹੁੰਚਿਆ। ਸਾਲੇ Simar Doraha ਨੂੰ ਬਣਾਉਣ ਵਾਲੇ ਹੋਏ ਆ, ਅਸੀਂ ਬਣਾਇਆ, ਅਸੀਂ ਬਣਾਇਆ। ਕਿਸੇ ਨੇ ਕੁਝ ਨਹੀਂ ਬਣਾਇਆ ਮੈਨੂੰ। Simar Doraha ਨੇ ਚੈਨਲ ਖੜੇ ਕੀਤੇ ਨੇ, ਕਿਸੇ ਨੂੰ ਭੁਲੇਖਾ ਹੋਵੇ। ਆ ਬੈਠਾ ਬੋਲਦਾ ਅੱਜ ਮੈਂ। ਮੇਰੇ ਸਾਲੇ ਦੇ Simar Doraha ਨੂੰ ਅਸੀਂ ਚਲਾਇਆ, ਤੇਰਾ ਨਾਮ ਤੈਨੂੰ ਜਾਣਦਾ ਕੌਣ ਸੀ? ਕੈਨੇਡਾ ਅਸੀਂ ਲੈ ਕੇ ਗਏ ਆ, ਫਲਾਣਾ ਅਸੀਂ ਕੀਤਾ, ਉਹ ਕੀਤਾ। ਉਹ ਮਲੰਗੋ, ਤੁਹਾਨੂੰ ਤਾਂ ਮੈਂ ਲੈ ਕੇ ਗਿਆ ਕੈਨੇਡਾ। ਤੇਰਾ ਮੇਰੀ ਗੱਲ ਸੁਣ, ਇੱਕ ਕੈਨੇਡਾ ਬੰਦਾ ਕਿਹਦੇ ਬੇਸ ਤੇ ਜਾਂਦਾ ਹੁੰਦਾ? ਇੱਕ ਆਰਟਿਸਟ ਦੇ ਬੇਸ ਤੇ ਜਾਂਦਾ ਹੁੰਦਾ। ਤੇ ਜੇ ਆਰਟਿਸਟ ਜੇ ਆਰਟਿਸਟ ਤੇ ਤੁਸੀਂ ਪੈਸੇ ਲਾਤੇ ਚਾਰ, ਤੇ ਜੇ ਉਹ ਆਰਟਿਸਟ ਚੱਲ ਗਿਆ, ਉਹ ਆਰਟਿਸਟ ਦੀ ਉਹਦੇ ਆਰਟਿਸਟ ਦੀ ਮਿਹਨਤ ਸੀ, ਕਰਾਫਟ ਤੇ ਕੰਮ ਕੀਤਾ ਹੋਇਆ ਸੀ ਉਹਦਾ ਉਹਦਾ ਦਿਮਾਗ।
ਜਿੱਥੇ ਮੈਂ ਜਿਹੜੇ ਸਟੂਡੀਓ 'ਚ ਜਾਣਾ, ਜਿਹਦੇ ਕੋਲੇ ਜਾਣਾ, ਸਾਲੇ ਮੈਨੂੰ ਐਂ ਕਰਦੇ ਨੇ ਵੀ ਨਸ਼ੇੜੀ ਆ ਗਿਆ, ਨਸ਼ੇੜੀ ਆ ਗਿਆ, ਇਹ ਨਸ਼ਾ ਕਰਦਾ, ਇਹ ਇਹ ਕਰਦਾ, ਇਹ ਪਾਗਲ ਹੈ, ਇਹ ਉਹ ਹੈ, ਫਲਾਣਾ ਢਿਮਕਾ। ਓਏ ਵੀਰੇ, ਜੇ ਮੈਂ ਨਸ਼ੇੜੀ ਹੁੰਦਾ ਨਾ, ਜੇ ਮੈਂ ਐਡਾ ਪਾਗਲ ਹੁੰਦਾ, ਪਿਛਲੇ ਢਾਈ ਸਾਲ ਤੋਂ ਮੇਰੇ ਗਾਣੇ ਨਾ ਚੱਲ ਰਹੇ ਹੁੰਦੇ। ਕੰਮ ਚੱਲ ਰਿਹਾ ਮੇਰਾ, ਦਿਮਾਗ ਮੇਰਾ ਕੰਮ ਕਰਦਾ। ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤਾਂ ਮੁਬਾਰਕਾਂ, ਤੁਹਾਡੇ ਭਰਾ ਨੇ ਸਟੂਡੀਓ ਸੈਟਅਪ ਲਾ ਲਿਆ। ਆ ਮਾਈਕ ਲਿਆਂਦਾ, ਹੈੱਡਫੋਨ, ਲੈਪਟਾਪ ਲੂਪਟਾਪ ਲਿਆਂਦਾ, ਸਾਰਾ ਕੁਝ ਲਿਆਂਦਾ ਮੈਂ। ਆਪਾਂ ਕਿਸੇ ਦੇ ਸਟੂਡੀਓ ਜਾਣਾ ਕਿਉਂ ਹੈ? ਸਾਨੂੰ ਕੋਈ ਵਾੜਦਾ ਨਹੀਂ, ਅਸੀਂ ਵੜਨਾ ਹੀ ਨਹੀਂ ਕਿਸੇ ਦੇ। Simar Doraha ਚੈਨਲ ਤੋਂ ਗਾਣੇ ਆਉਣਗੇ, ਘਰੇ ਹੀ ਵੋਕਲਾਂ ਕਰਿਆ ਕਰਾਂਗੇ, ਆਪੇ ਮਿਊਜ਼ਿਕ ਕਰਾਂਗੇ, ਕੋਈ ਚੱਕਰ ਨਹੀਂ। ਹੁਣ ਆਵੇ ਮੇਰੇ ਕੋਲ ਕੋਈ ਗੀਤ ਲੈਣ, ਮੈਂ ਦਿੰਦਾ ਕਿਸੇ ਨੂੰ ਗੀਤ। ਸਾਲੇ ਹੋਏ ਨਾ। ਜਿਹੜਾ ਬੰਦਾ ਜਿਸ ਬੰਦੇ ਕੋਲ ਹਾਰਨ ਨੂੰ ਕੁਝ ਨਾ ਨਾ ਹੋਵੇ, ਉਹ ਬੰਦਾ ਸਭ ਤੋਂ ਜ਼ਿਆਦਾ ਖਤਰਨਾਕ ਹੁੰਦਾ। ਇਹ ਗੱਲ ਜ਼ਿੰਦਗੀ 'ਚ ਯਾਦ ਰੱਖਿਓ।